ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਰਾਗ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਪਿਆਰਿਓ, ਕਿਸੇ ਵੀ ਧਰਮ ਦੀ ਵਿਵਸਥਾ ਲੈ ਲਓ, ਗੱਲ ਕੀ ਆਪਣੀ ਕਰੀਏ, ਸਾਡਾ ਇੱਕ ਵਿਧਾਨ ਹੈ, ਇੱਕ ਨਿਸ਼ਾਨ ਹੈ ਅਕਾਲ ਤਖਤ ਸਾਹਿਬ। ਔਰ ਜੋ ਮਰਿਆਦਾ ਪਿਆਰਿਓ ਉੱਥੇ ਲਾਗੂ ਹੁੰਦੀ ਹੈ, ਉਹੀ ਮਰਿਆਦਾ ਹਰ ਜਗ੍ਹਾ ਤੇ ਚਾਹੀਦੀ ਹੈ। ਪਰ ਅਫਸੋਸ, ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਗੱਲ ਨਹੀਂ ਜੀ। ਸਾਡੀ ਕੌਮ ਦੇ ਵੱਖਰੇ ਵੱਖਰੇ ਸੰਵਿਧਾਨ, ਸਾਡੀ ਕੌਮ ਦੇ ਵੱਖਰੇ ਵੱਖਰੇ ਨਿਸ਼ਾਨ, ਸਾਡੀ ਕੌਮ ਦੇ ਵਿੱਚ ਆਪੋ ਆਪਣੀ ਮਰਿਆਦਾ ਚੱਲਣ ਡਈ। ਪਰ ਸਤਿਗੁਰੂ ਕਹਿੰਦੇ ਆ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੇ। ਪਿਆਰਿਓ, ਜਿਹੜਾ ਪਰਮੇਸ਼ਰ ਦੀ ਗੱਲ ਤੋਂ ਪਾਸੇ ਜਾਵੇਗਾ ਨਾ, ਉਸ ਨੂੰ ਪਰਮੇਸ਼ਰ ਆਪੇ ਹੀ ਮਾਰੇਗਾ। ਉਸ ਨੂੰ ਜਿਹੜੇ ਜਮ ਨੇ, ਜਮ ਜਗਾਤੀ ਲੂਟੇ, ਉਹਨੂੰ ਖਤਮ ਹੋ ਜਾਵੇਗੀ ਕਹਾਣੀ। ਰਹੇਗਾ ਤੇ ਪਰਮੇਸ਼ਰ ਦਾ ਨਾਮ ਸਿਮਰ ਰਹੇਗਾ, ਉਹ ਤੋਂ ਪਾਸੇ ਕੋਈ ਗੱਲ ਨਹੀਂ ਹੋਵੇਗੀ। ਪਿਆਰਿਓ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਸਤਿਗੁਰੂ ਕਹਿੰਦੇ ਆ ਕਿ ਉਹ ਨਿਰਵਾਣ ਉਸ ਅਕਾਲ ਪੁਰਖ ਪਰਮਾਤਮਾ ਦਾ ਕੀਰਤੀ ਕਰੋ, ਉਸ ਦੇ ਨਾਲ ਜੁੜੋ, ਜਿਸ ਦੇ ਨਾਲ ਜੁੜਿਆ ਪਿਆਰਿਓ, ਨਿਮਖ ਦਾ ਭਾਵ ਹੁੰਦਾ ਜੇ ਅੱਖ ਭਲਕਣ ਜਿੰਨਾ, ਚਮਕਣ ਝਮਕਣ ਜਿੰਨਾ ਸਮਾਂ। ਜਿਵੇਂ ਆਪਾਂ ਪਲਕ ਝਮਕਦੇ ਹਾਂ ਪਿਆਰਿਓ, ਜੇ ਅਸੀਂ ਗਏ ਜੁੜ ਤੇ ਪਰਮੇਸ਼ਰ ਦੀ ਸਾਡੇ ਤੇ ਇਤਨੀ ਕੁ ਕਿਰਪਾ ਹੋ ਜਾਵੇਗੀ, ਅੱਖ ਝਮਕਦਿਆਂ ਝਮਕਦਿਆਂ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇਗੀ। ਮੈਂ ਨਹੀਂ ਕਹਿ ਰਿਹਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਿੱਡੀ ਵੱਡੀ ਗੱਲ ਹੈ ਪਿਆਰੇ। ਹੁਣ ਅੱਗੇ ਕੀ ਕਹਿੰਦੇ ਨੇ ਸੰਤੋ, ਸਾਗਰ ਪਾਰ ਉਤਰੀਏ। ਸਾਗਰ ਕਿਹੜਾ ਹੈ? ਦੁਨੀਆ ਤੇ ਦੋ ਤਰ੍ਹਾਂ ਦੇ ਪਿਆਰਿਓ ਸਾਗਰ ਨੇ। ਇੱਕ ਸਾਗਰ ਜੇ ਸਮੁੰਦਰ ਵਾਲਾ, ਇੱਕ ਸਾਗਰ ਜੇ ਪਿਆਰਿਓ ਦੁਨੀਆ ਵਾਲਾ। ਜਿਹੜਾ ਸੰਸਾਰ ਦਾ ਸਮੁੰਦਰ ਆ ਨਾ, ਉਹਨੂੰ ਤੇ ਕੋਈ ਤਰ ਜਾਏਗਾ ਤਰ ਜਾਏਗਾ ਪਿਆਰਿਓ, ਦੁਨੀਆ ਵਾਲਾ ਸਾਗਰ ਤਰਨਾ ਬੜਾ ਔਖਾ ਜੀ।
ਤੇ ਇਸੇ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਇੱਕ ਸਿੱਧ ਨੇ ਬੇਨਤੀ ਕੀਤੀ, ਚੁਰਾਸੀ ਸਿੱਧਾਂ ਦੇ ਵਿੱਚੋਂ ਕਹਿਣ ਲੱਗਾ, ਬਾਬਾ ਨਾਨਕ, ਐ ਬਾਬੇ ਲੋਕ, ਮੈਨੂੰ ਦੱਸ, ਦੁਨੀਆ ਸਾਗਰ ਦੁੱਤਰ ਤਰੀਐ, ਕਿਉ ਕਰ ਪਾਈਏ ਪਾਰੋ? ਬੋਲੇ ਚਰਪਟ ਅਵਧੂ ਨਾਨਕ ਦਿਓ ਸੱਚਾ ਵਿਚਾਰ। ਚਰਪਟ ਨਾਥ ਬੇਨਤੀ ਕਰਦਾ ਚੁਰਾਸੀ ਸਿੱਧਾਂ ਦੇ ਵਿੱਚੋਂ, ਬੜਾ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਕਹਿਣ ਲੱਗਾ, ਏ ਬਾਬਾ ਨਾਨਕ, ਮੈਨੂੰ ਦੱਸ ਬਾਲੇ ਨਾਨਕ ਕਿ ਇਸ ਦੁਨੀਆ ਦੇ ਦੁੱਤਰ ਸਾਗਰ ਨੂੰ ਕਿਵੇਂ ਪਾਰ ਕਰਨਾ, ਇਹ ਸਭ ਤੋਂ ਔਖਾ ਹੈ। ਤੇ ਕਹਿਣ ਲੱਗੇ, ਬਾਬਾ ਨਾਨਕ ਪਿਆਰਿਆ, ਤੂੰ ਤੇ ਪ੍ਰਗਰਾਮੀ ਹੈ, ਤੂੰ ਤਰਿਆ ਹੋਇਆ, ਜਿਹਨੇ ਤਰਨ ਦੀ ਜਾਚ ਸਿੱਖਣੀ ਉਹ ਪੁੱਛ ਲਵੇ ਸਵਾਲ ਤੇ ਗੱਲ ਕਰ ਸਕਦੇ ਹਾਂ ਆਪਾਂ, ਪਰ ਤੂੰ ਇਸ ਨੂੰ ਤਰਿਆ ਹੋਇਆ। ਕਿਵੇਂ ਤਰਿਆ? ਕਹਿੰਦਾ ਜਿਵੇਂ ਮੁਰਗਾਈ ਪਾਣੀ ਦੇ ਵਿੱਚ ਤਰਦੀ ਹੈ ਪਿਆਰੇ, ਉਹਦੇ ਖੰਭਾਂ ਤੇ ਪਾਣੀ ਵੀ ਪੈ ਜਾਵੇ ਪਾਣੀ ਟਿਕਦਾ ਨਹੀਂ, ਡੁੱਬਦੀ ਨਹੀਂ, ਉਹਦੇ ਪੰਖ ਗਿੱਲੇ ਨਹੀਂ ਹੁੰਦੇ। ਚਿੱਕੜ ਦੇ ਵਿੱਚ ਕਮਲ ਪੈਦਾ ਹੁੰਦਾ ਹੈ ਪਿਆਰਿਓ, ਕਮਲ ਦੇ ਉੱਤੇ ਪਾਣੀ ਪੈ ਜਾਵੇ ਤੇ ਉਹਦੇ ਤੇ ਪਾਣੀ ਜੰਮਦਾ ਨਹੀਂ, ਕਿਉਂ? ਨਿਰਲੇਪ ਹੈ, ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਥੱਲੇ ਚਿੱਕੜ ਹੈ, ਡੱਡੂ ਨੂੰ ਕੋਈ ਸਾਰ ਨਹੀਂ, ਭੌਰਾ ਆਉਂਦਾ ਹੈ, ਉਹਦੇ ਰਸਤੇ ਬੈਠਦਾ ਹੈ, ਉਹਦੇ ਪਿਆਰ 'ਚ ਇੰਨਾ ਮਗਨ ਹੋ ਜਾਂਦਾ ਹੈ, ਸ਼ਾਮਾਂ ਨੂੰ ਕਮਲ ਦਾ ਫੁੱਲ ਬੰਦ ਹੋ ਜਾਂਦਾ ਪਿਆਰੇ, ਉਹਦੇ ਪਿਆਰੇ ਦੇ ਪਿਆਰ ਦੇ ਵਿੱਚ ਭਿੱਜ ਕੇ ਵਿੱਚ ਹੀ ਖਤਮ ਹੋ ਜਾਂਦਾ ਹੈ, ਕਿਉਂਕਿ ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਸੋ ਸੰਤੋ ਸਾਗਰ ਪਾਰ ਤਰੀਏ, ਜੇ ਕੋ ਬਚਨ ਕਮਾਵੇ, ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਰਹਾਉ। ਕਹਿੰਦੇ ਜੇ ਸੰਤੋ ਸਾਗਰ ਨੂੰ ਪਾਰ ਕਰਨਾ ਜੇ ਨਾ ਇਸ ਨੂੰ, ਤੇ ਬਚਨ ਕਮਾਉਣਾ ਪਊਗਾ। ਕਿਸ ਦਾ? ਪਰਮੇਸ਼ਰ ਦਾ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਗੁਰੂ ਦੀ ਕਿਰਪਾ ਦੇ ਨਾਲ ਇਥੋਂ ਤਰ ਜਾਵਾਂਗੇ ਜੇ ਪਰਮੇਸ਼ਰ ਦੇ ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਗੱਲ ਕਰਾਂਗੇ ਪਿਆਰਿਓ ਤਾਂ। ਰਹਾਉ। ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮੇ ਮੈਲ ਭਰੀਜੇ। ਪਿਆਰਿਓ, ਕਰੋੜਾਂ ਤੀਰਥਾਂ ਦੀ ਯਾਤਰਾ ਕਰਦੇ ਹਾਂ, ਕਰੋੜਾਂ ਤੀਰਥਾਂ ਦੇ ਜਾ ਕੇ ਅਸ਼ਨਾਨ ਇਸ਼ਨਾਨ ਕਰਦੇ ਹਾਂ, ਪਰ ਜੇ ਮਨ ਸਾਫ਼ ਨਹੀਂ ਹੋਇਆ, ਜੇ ਪਰਮੇਸ਼ਰ ਦੇ ਨਾਲ ਮਨ ਨਹੀਂ ਜੁੜਿਆ, ਤੇ ਮੈਲ ਭਰੀਜੇ, ਭਾਵ ਕਿ ਉੱਥੋਂ ਮੈਲ ਇਕੱਠੀ ਕਰਕੇ ਅਸੀਂ ਲੈ ਆਉਣੀ।
ਸਾਨੂੰ ਪ੍ਰਾਪਤੀ ਕੋਈ ਨਹੀਂ ਹੁੰਦੀ। ਅਸੀਂ ਆਪਣੀ ਮੈਲ ਲਾਹੁਣ ਗਏ ਸੀ, ਪਰ ਮਣਾ ਮੂੰਹੀ ਮੈਲ ਲੈ ਕੇ ਘਰਾਂ ਨੂੰ ਆ ਗਏ। ਸਤਿਗੁਰੂ ਕਹਿੰਦੇ, ਪਿਆਰਿਆ ਇੱਧਰ ਸੁਣ, ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੈ। ਆ ਸਾਧ ਸੰਗਤ ਦੇ ਵਿੱਚ ਆ ਕੇ ਤੇ ਜੇ ਤੂੰ ਪਰਮੇਸ਼ਰ ਦੀ ਕੀਰਤੀ ਕਰੇਗਾ, ਪਰਮੇਸ਼ਰ ਦੇ ਨਾਲ ਜੁੜੇਗਾ, ਤੇ ਉਹ ਮੈਲ ਤਾਂ ਲਹਿ ਜਾਵੇਗੀ ਤੇ ਹਿਰਦਾ ਨਿਰਮਲ ਹੋ ਜਾਏਗਾ। ਇਸੇ ਕਰਕੇ ਆਪਣਾ ਭਾਈ ਗੁਰਦਾਸ ਜੀ ਨੇ ਇੱਕ ਵਾਰ ਦੇ ਵਿੱਚ ਲਿਖਿਆ ਹੈ ਕਿ ਪੰਜ ਬਾਰ ਗੰਗ ਜਾਏ, ਬਾਰ ਪੰਜ ਪ੍ਰਾਗ ਜਾਏ, ਐਸਾ ਪੁੰਨ ਇੱਕ ਗੁਰ ਸਿੱਖ ਕੋ ਨਿਭਾਏ ਜੀਉ। ਕਹਿੰਦਾ ਪੰਜ ਵਾਰ ਆਪਾਂ ਗੰਗਾ ਦੇ ਇਸ਼ਨਾਨ ਕਰਿਆ ਜਾ ਕੇ, ਕਿਤਨੀ ਦੂਰ ਹੈ, ਕਿਤਨਾ ਪੈਸਾ ਲੱਗਦਾ ਹੈ, ਤੇ ਪੰਜ ਵਾਰ ਤੂੰ ਪ੍ਰਾਗਨਾਥ ਦੇ ਜਾ ਕੇ ਦਰਸ਼ਨ ਮੇਲੇ ਕਰਿਆ, ਇਸ਼ਨਾਨ ਕਰਿਆ, ਪਰ ਪਿਆਰਿਆ ਜੇ ਤੂੰ ਇੱਕ ਗੁਰਸਿੱਖ ਨੂੰ ਘਰ ਸ਼ਰਧਾ ਨਾਲ ਨਿਭਾ ਦੇਗਾ ਨਾ, ਉਹਨਾਂ ਦਸਾਂ ਦੇ ਬਰੋਬਰ ਜੇ। ਸਾਨੂੰ ਕਿੰਨਾ ਕੁਛ ਗੁਰਬਾਣੀ ਬਖਸ਼ਿਸ਼ ਕਰਦੀ ਹੈ, ਪਰ ਨਾ ਸਾਡੇ ਵਰਗਾ ਸਮਝਾਉਣ ਵਾਲਾ। ਅਸੀਂ ਵੀ ਮੂਰਖ ਹੀ ਹਾਂ, ਜਿੰਨੀ ਕੁ ਸਾਨੂੰ ਸਮਝੇ ਪਿਆਰਿਓ ਦੱਸਦੇ, ਪਰ ਜਿੰਨੀ ਕੁ ਸਾਡੇ ਪਰਮੇਸ਼ਰ ਦੀ ਪਾਇਆ ਹੈ ਤੁਹਾਡੇ ਨਾਲ ਸਾਂਝ ਪਾਉਣੇ ਆ, ਔਰ ਉਹ ਸਾਂਝ ਜਿਹੜੀ ਹੈ ਉਹਦੇ ਵਿੱਚੋਂ ਸਾਨੂੰ ਤੱਥ ਲੱਭਣੇ ਪੈਣਗੇ, ਸਤਿਗੁਰੂ ਦੇ ਨਾਲ ਜੁੜਨਾ ਪਵੇਗਾ। ਸੋ ਜੋ ਸਤਿਗੁਰੂ ਕਹਿੰਦੇ ਉਸ ਹਿਸਾਬ ਨਾਲ ਚੱਲਣਾ ਪਵੇਗਾ। ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੇ। ਜਿਹੜਾ ਸਾਧ ਸੰਗਤ ਦੇ ਨਾਲ ਜੁੜ ਕੇ ਪਿਆਰਿਓ ਉਹ ਗੁਣ ਗਾਊਗਾ, ਉਹ ਆਪਣੀ ਬੁੱਧੀ ਨੂੰ ਨਿਰਮਲ ਕਰ ਲੇਗਾ, ਮਨ ਨੂੰ ਨਿਰਮਲ ਕਰ ਲੇਗਾ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਹੁਣ ਪਿਆਰਿਓ ਫੇਰ ਵੇਖੋ, ਆਪਾਂ ਰੋਜ਼ਾਨਾ ਪਾਠ ਕਰਦੇ ਹਾਂ, ਆਪਾਂ ਰੋਜ਼ਾਨਾ ਜਾਪ ਕਰਦੇ ਹਾਂ, ਰੋਜ਼ਾਨਾ ਜਾਪ ਸੁਣਦੇ ਹਾਂ, ਪਰ ਸਤਿਗੁਰੂ ਕਹਿੰਦੇ ਆ ਇਹ ਵੇਦਾਂ ਕਤੇਬਾਂ ਸਿਮਰਤੀਆਂ ਅਠਾਰਾਂ ਪੁਰਾਣ ਅਠਾਰਾਂ ਸਿਮਰਤੀਆਂ, ਇਹ ਸਾਰੀਆਂ ਨੂੰ ਆਂਦਾ ਭਾਵੇਂ ਤੂੰ ਪੜ੍ਹ ਲਾ, ਇਨ ਪੜ੍ਹਿਆ ਮੁਕਤ ਨਾ ਹੋਈ। ਸਤਿਗੁਰੂ ਕਹਿੰਦੇ ਇਹਨਾਂ ਪੜ੍ਹਿਆਂ ਦੇ ਨਾਲ ਮੁਕਤ ਨਹੀਂ ਹੋਣੀ। ਕਹਿੰਦੇ ਹੋਣੀ ਕਿਵੇਂ ਆ? ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਜੇ ਮੂੰਹ ਦੇ ਵਿੱਚੋਂ ਪਿਆਰਿਓ ਵਾਹਿਗੁਰੂ ਸੁੱਚੇ ਮਨ ਦੇ ਨਾਲ, ਸੱਚੇ ਮਨ ਦੇ ਨਾਲ ਨਿਕਲ ਗਿਆ, ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ, ਅੱਖ ਝਮਕਣ ਦੇ ਸਮੇਂ ਦੇ ਵਿੱਚ ਪ੍ਰਾਪਤੀ ਹੋ ਜਾਂਦੀ ਹੈ, ਤੇ ਪਿਆਰਿਓ ਹੋ ਜਾਵੇਗੀ। ਇਹ ਅਤਿ ਕਥਨੀ ਨਹੀਂ ਜੇ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਣਾ ਕੋ ਸਾਂਝਾ। ਇਹ ਪਿਆਰਿਓ ਜਿਹੜੀ ਗੁਰਬਾਣੀ ਹੈ, ਕੱਲ੍ਹ ਮੈਂ ਕਿਤੇ ਪੜ੍ਹਦਾ ਪਿਆ ਸੀ, ਕਿਸੇ ਸਿੱਖ ਨੇ ਅੰਗਰੇਜ਼ੀ ਦੇ ਵਿੱਚ ਤਰਜਮਾ ਕਰਕੇ ਸੁਣਾਇਆ, ਤੇ ਸੁਣਨ ਵਾਲੇ ਨੇ ਬੜੇ ਪਿਆਰ ਨਾਲ ਬਾਹਰ ਦੇ ਮੁਲਕ ਦੇ ਵਿੱਚ ਅੰਗਰੇਜ਼ ਨੇ ਸੁਣਿਆ, ਕਹਿਣ ਲੱਗਾ ਜੋ ਇਹਦੇ ਵਿੱਚ ਹੈ ਉਹ ਕਿਤੇ ਵੀ ਨਹੀਂ। ਕਹਿਣ ਲੱਗੇ ਫਿਰ ਤਰੱਕੀ ਕਿਉਂ ਨਹੀਂ ਹੁੰਦੀ? ਕਹਿੰਦੇ ਅੱਗੇ ਤੋਂ ਅੱਗੇ ਜੇ ਇਹਦੇ ਵਿੱਚ ਹੀ ਸੱਚ ਹੈ, ਇਹਦੇ ਨਾਲ ਜੁੜ ਕੇ ਹੀ ਤਰਿਆ ਜਾ ਸਕਦਾ ਹੈ, ਤੇ ਫਿਰ ਤਰੱਕੀ ਕਿਉਂ ਨਹੀਂ ਹੁੰਦੀ? ਕਹਿੰਦਾ ਸਮਝਾਉਣ ਵਾਲੇ ਘੱਟ ਨੇ।
ਸਮਝਣ ਵਾਲੇ ਸਮਝਦੇ ਨੇ, ਪਰ ਸਮਝਾਉਣ ਵਾਲੇ ਘੱਟ ਨੇ। ਇਸ ਕਰਕੇ ਇਸ ਗ੍ਰੰਥ ਦੀ ਤਰੱਕੀ ਹੋਵੇਗੀ, ਸਾਰੀ ਹੀ ਦੁਨੀਆ ਲੁਕਾਈ ਜਿਹੜੀ ਆ ਇਸੇ ਧਰਮ ਨੂੰ ਮੰਨੇਗੀ, ਕਿਉਂਕਿ ਸੱਚ ਹੈ। ਸੋ ਸਤਿਗੁਰੂ ਕਹਿੰਦੇ ਨੇ ਕਿ ਸਾਰਿਆਂ ਧਰਮਾਂ ਨੂੰ ਉਪਦੇਸ਼ ਜਿਹੜਾ ਇੱਕੋ ਜਿਹਾ ਬਖਸ਼ਿਸ਼ ਕਰਦਾ ਹੈ। ਗੁਰਮੁਖ ਨਾਮ ਜਪੇ ਉਧਰੇ ਸੋ ਕਲਮੈ, ਘਟ ਘਟ ਨਾਨਕ ਮਾਝਾ। ਪਿਆਰਿਓ, ਸਤਿਗੁਰੂ ਕਹਿੰਦੇ ਜਿਹੜਾ ਗੁਰੂ ਦੇ ਵੱਲੇ ਮੁਖ ਕਰੇਗਾ ਗੁਰਮੁਖ, ਜਿਹੜਾ ਮਨਮੁਖ ਹੋਵੇਗਾ, ਮਨ ਦੀ ਮੱਤ ਪਿੱਛੇ ਚੱਲੇਗਾ, ਜਿਹੜਾ ਨਾਮ ਜਪੇਗਾ, ਪਰਮੇਸ਼ਰ ਦੇ ਨਾਲ ਜੁੜੇਗਾ, ਚੱਲ ਰਹੇ ਸਮੇਂ 'ਚ ਕਲਯੁਗ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੇ ਨਾਲ ਉਹੀ ਜੁੜ ਕੇ ਆਨੰਦ ਮਾਣੇਗਾ, ਹੋਰ ਦੂਸਰਾ ਬੰਦਾ ਆਨੰਦ ਨਹੀਂ ਮਾਣ ਸਕੇਗਾ। ਸੋ ਇਸੇ ਪਿਆਰਿਓ, ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ, ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।